ਸਤਿ ਸ੍ਰੀ ਅਕਾਲ ਦੋਸਤੋ, ਅਸੀਂ ਪਹੁੰਚ ਗਏ ਹਾਂ ਪਰਾਗਰਾਜ ਰੇਲਵੇ ਸਟੇਸ਼ਨ, ਜਿਹੜਾ ਲਾਸਟ ਮਹਾਕੁੰਭ ਦਾ। ਇਹਨੂੰ ਬਾਬਾ ਫਾਫਾ ਸੱਤੂ ਬਾਬਾ ਕਹਿੰਦੇ ਇਸ ਸਟੇਸ਼ਨ ਨੂੰ। ਆਓ ਤੁਹਾਨੂੰ ਰੇਲਵੇ ਸਟੇਸ਼ਨ ਤੋਂ ਲਾਈਵ ਤਸਵੀਰਾਂ ਦਿਖਾਉਂਦੇ ਹਾਂ। ਆਓ ਜੀ, ਇਹ ਅਸੀਂ ਉਤਰ ਗਏ ਜੀ, ਇਹ ਸਟੇਸ਼ਨ ਦੇ ਵਿੱਚ ਉਤਰੇ ਹਾਂ। ਆਹ ਦੇਖੋ, ਰਸ਼ ਬਹੁਤ ਵਾ। ਇਸ ਰੇਲਵੇ ਸਟੇਸ਼ਨ ਦਾ ਨਾਮ ਆ ਬਾਬਾ ਫਾਫਾ ਮਾਊ, ਬਾਬਾ ਫਾਫਾ ਸੱਤੂ ਮਾਊ। ਇਹ ਪਰਾਗਰਾਜ ਅਸੀਂ ਪਹੁੰਚ ਗਏ ਆ। ਆ ਤੁਸੀਂ ਦੇਖ ਰਹੇ ਹੁਣ ਪਰਾਗਰਾਜ ਦੀ ਰੇਲਵੇ ਸਟੇਸ਼ਨ ਦੀਆਂ ਲਾਈਵ ਤਸਵੀਰਾਂ। ਇਹ ਸਭ ਇਹ ਸੋਨੂ ਆ ਸਾਡੇ ਨਾਲ ਤਲਵਾੜੇ ਤੋਂ। ਬਹੁਤ ਰਸ਼ ਆ। ਪਰਾਗਰਾਜ ਤੋਂ ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਜੀ। ਹਰ ਹਰ ਮਹਾਦੇਵ। ਇਹ ਬਾਬਾ ਫਾਫਾ ਮਾਊ ਸੱਤੂ ਮਾਊ ਆ, ਬਾਬਾ ਫਾਫਾ ਸੱਤੂ ਮਾਊ। ਇਹ ਪਰਾਗਰਾਜ ਦੀਆਂ ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ। ਸਭ ਦਾ ਧੰਨਵਾਦ ਜੀ। ਤੇ ਹੁਣ ਤੁਸੀਂ ਪਰਾਗਰਾਜ ਤੋਂ ਲਾਈਵ ਤਸਵੀਰਾਂ ਦੇਖ ਰਹੇ ਹੋ। ਤੁਹਾਡਾ ਸਭ ਦਾ ਧੰਨਵਾਦ ਜੀ।